ਉਜਾੜੇ ਤੋਂ ਬਾਅਦ ਵੀ ਅਸੀਂ ਲੋਕ ਵਸਣ ਦੀ ਗੱਲ ਕਰਦੇ ਉਜਾੜੇ ਤੋਂ ਬਾਅਦ ਵੀ ਅਸੀਂ ਦੋਸਤੀ ਦਾ ਹੱਥ ਵਧਾਉਂਦੇ ਪਏ ਹਾਂ।
ਵਸਣ ਦੀ ਗੱਲ ਕਰਦੇ ਹਾਂ।
ਉਜਾੜੇ ਤੋਂ ਬਾਅਦ ਵੀ ਅਸੀਂ ਜੱਫੀਆਂ ਪਾਉਂਦੇ ਪਏ ਹਾਂ। ਉਜਾੜੇ ਤੋਂ ਬਾਅਦ ਵੀ ਇੱਕ ਦੂਜੇ ਨੂੰ ਮੁਹੱਬਤ ਨਾਲ ਦੇਖਦੇ ਹਾਂ। ਉਜਾੜੇ ਤੋਂ ਬਾਅਦ ਵੀ ਸਾਡੇ ਆਂਸੂ ਇੱਕ ਦੂਜੇ ਨੂੰ ਦੇਖ ਕੇ ਆ ਜਾਂਦੇ ਨੇ। ਉਜਾੜੇ ਤੋਂ ਬਾਅਦ ਵੀ ਅਸੀਂ ਉਡੀਕਦੇ ਹਾਂ ਕਿ ਯਾਰ, ਇੱਕ ਵਾਰੀ ਘੱਟੋ ਘੱਟ ਆਪਣੀ ਮਾਤਰ ਭੂਮੀ ਨੂੰ ਦੇਖ ਲਈਏ, ਭਾਵੇਂ ਉੱਧਰਲੇ ਹੋਣ, ਭਾਵੇਂ ਇੱਧਰਲੇ ਹੋਣ। ਤੇ ਇਸ ਲਈ ਉਹ ਖਤਰਨਾਕ ਉਜਾੜਾ ਸੀਗਾ। ਤੇ ਮੈਂ ਤਾਂ ਹਮੇਸ਼ਾ ਹੀ ਦੁਆ ਕਰਦਾ ਹੁੰਦਾ ਕਿ ਐਸਾ ਸਮਾਂ ਕਿਸੇ ਕੌਮ ਤੇ ਨਾ ਆਵੇ। ਜੋ ਪੰਜਾਬ ਨਾਲ ਬੀਤਿਆ ਹੈ, ਜੋ ਪੰਜਾਬ ਦੇ ਨਾਲ ਹੋਇਆ ਹੈ, ਜੋ ਪੰਜਾਬੀਆਂ ਨੇ ਆਪਣੇ ਪਿੰਡੇ ਤੇ ਹੰਢਾਇਆ ਹੈ, ਐਸਾ ਸਮਾਂ ਕਦੀ ਕਿਸੇ ਕੌਮ ਦੇ ਉੱਤੇ ਨਾ ਆਵੇ। ਇਹ ਉਹਨਾਂ ਨੂੰ ਹੀ ਪੁੱਛੋ ਜਿਨ੍ਹਾਂ ਨੇ ਆਪਣੇ ਹੱਸਦੇ ਵਸਦੇ ਘਰ ਜਿਹੜੇ ਹੈ ਉਹ ਉਜਾੜ ਦਿੱਤੇ। ਇਹਦੀ ਤਕਲੀਫ ਉਹੀ ਮਹਿਸੂਸ ਕਰ ਸਕਦੇ, ਹੋਰ ਕੋਈ ਨਹੀਂ ਮਹਿਸੂਸ
ਕਦੇ ਗੁਆਂਢੀਆਂ ਤੇ ਥੋੜ੍ਹਾ ਜਿਹਾ ਗੁੱਸਾ ਵੀ ਆਉਂਦਾ? ਕਿ ਮੈਂ ਪੜ੍ਹ ਰਿਹਾ ਸੀਗਾ ਵੀ 300 ਗੁਰਦੁਆਰਾ ਸਾਹਿਬ ਸੀ ਉੱਥੇ, ਹੁਣ ਗਿਣਤੀ ਦੇ 12-13 ਇੰਨੇ ਹੀ ਰਹਿ ਗਏ ਨੇ, ਬਾਕੀਆਂ ਦੇ ਹਾਲਾਤ ਬੜੇ ਮਾੜੇ ਹੋਏ ਨੇ। ਹੋਰ ਵੀ ਕਈ ਗੱਲਾਂ ਨੇ। ਕਦੇ ਗੁਆਂਢੀਆਂ ਤੇ ਆਉਂਦਾ ਗੁੱਸਾ?
ਦੇਖੋ, ਇੱਦਾਂ ਹੈ ਕਿ ਅਗਰ ਅਸੀਂ ਦੋਨੋਂ ਪੰਜਾਬਾਂ ਨੂੰ ਆਪਸ ਦੇ ਵਿੱਚ ਦੇਖਦੇ ਹਾਂ, ਹੁੰਦਾ ਇਹ ਹੈ, ਮਿਸਾਲ ਦੇ ਤੌਰ ਤੇ ਮੈਂ ਆਪਣੀ ਗੱਲ ਕਰਦਾ, ਅਸੀਂ ਸੋਚਦੇ ਹਾਂ ਜਿੱਦਾਂ ਕੋਈ ਮਸਜਿਦ ਬੰਦ ਪਈ ਹੈ ਵੀ ਖੁਲਵਾਈਏ, ਸਰਕਾਰ ਜਾਂ ਪਿੰਡ ਦੇ ਲੋਕਾਂ ਕੋਲ ਅਸੀਂ ਜਾਵਾਂਗੇ, ਉਹ ਕਹਿਣਗੇ ਖੋਲ੍ਹ ਲਓ।
ਖੋਲ੍ਹ।
ਖੋਲ੍ਹ ਵੀ ਲਈਏ, ਉੱਥੇ ਨਮਾਜ਼ ਕੌਣ ਪੜ੍ਹੇ? ਕੋਈ ਹੈ ਹੀ ਨਹੀਂ ਪਿੰਡ 'ਚ। ਇਹੀ ਹਾਲਤ ਉੱਧਰਲੇ ਪੰਜਾਬ ਦੀ। ਤੁਸੀਂ ਜਾਓਗੇ, ਤੁਸੀਂ ਕਹੋਗੇ ਗੁਰਦੁਆਰਾ ਸਾਹਿਬ ਖੋਲ੍ਹ ਲਈਏ, ਖੋਲ੍ਹ ਲਓ। ਸਰਕਾਰ ਤਾਂ ਆਪ ਕਦੀ ਨਨਕਾਣਾ ਸਾਹਿਬ ਨੂੰ ਡਿਵੈਲਪ ਕਰ ਰਹੀ, ਕਦੀ ਕਰਤਾਰਪੁਰ ਸਾਹਿਬ ਨੂੰ ਡਿਵੈਲਪ ਕਰ ਰਹੀ। ਉੱਥੇ ਦੇ ਪੰਜਾਬੀ ਮੁਸਲਮਾਨਾਂ ਨੂੰ ਕਹੋਗੇ, ਖੋਲ੍ਹੋ ਜੀ। ਕੋਈ ਹੋਵੇ ਉੱਥੇ ਰਹਿਣ ਵਾਲਾ, ਕੋਈ ਵਸਣ ਵਾਲਾ ਹੋਵੇ ਤੇ ਉਹ ਖੋਲ੍ਹੇ। ਜਦ ਕੋਈ ਜੀਅ ਹੀ ਨਹੀਂ ਹੈਗਾ, ਕੋਈ ਬੰਦਾ ਹੀ ਨਹੀਂ ਹੈ ਜਿਹਨੇ ਉਹਨੂੰ ਸਰਵਾਈਵ ਕਰਨਾ ਹੈ, ਤੇ ਫਿਰ ਉਹ ਆਉਣ ਵਾਲੀ ਨਸਲਾਂ ਦੇ ਲਈ, ਫਿਰ ਅਸੀਂ ਜਾਂਦੇ ਹਾਂ ਜਦੋਂ ਦੁਬਾਰਾ, ਅਸੀਂ ਕਹਿੰਦੇ ਪਹਿਲਾਂ ਤਾਂ ਨਾਲੋਂ ਜ਼ਿਆਦਾ ਹਾਲਤ ਹੁਣ ਖਰਾਬ ਹੈ। ਐਸੇ ਕਿੱਸੇ ਬਹੁਤ ਸਾਰੇ ਹੈ। ਔਰ ਪੰਜਾਬ ਦੀ ਜਿਹੜੀ ਇਹ ਤਕਲੀਫ ਹੈ, ਮੈਂ ਚੱਲਦੇ ਚੱਲਦੇ ਤੁਹਾਨੂੰ ਦੱਸਦਾ ਜਾਵਾਂ, ਇਹ ਇਕੱਲੀ ਰਾਜਪੁਰੇ ਤੱਕ ਨਹੀਂ ਹੈ, ਇਹਦਾ ਤਕਲੀਫ ਦਿੱਲੀ ਦੀ ਬਰੂਹਾਂ ਤੱਕ ਹੈ। ਤੁਸੀਂ ਰੋਹਤਕ ਜਾਓ, ਜੀਂਦ ਜਾਓ, ਕੀ ਸਮਝੋ, ਅੰਬਾਲੇ ਨੂੰ ਦੇਖੋ, ਜਾਓ ਤਾਂ ਸਹੀ ਕਿਤੇ, ਅੱਗੇ ਤਾਂ ਵਧੋ ਤਾਂ ਸਹੀ, ਉੱਥੋਂ ਤੱਕ ਲੋਕੀ ਉੱਜੜ ਕੇ ਗਏ ਨੇ।
ਲੋਕੀ ਉੱਜੜ ਗਏ।
ਔਰ ਉੱਧਰਲੇ ਪਾਸੇ ਪੰਜਾਬ ਦੀ ਜਿਹੜੀ ਤਕਲੀਫ ਹੈ, ਲਾਹੌਰ, ਫੈਸਲਾਬਾਦ ਤੱਕ ਨਹੀਂ ਹੈ, ਪਿਸ਼ਾਵਰ ਤੱਕ ਦੇ ਜਿਹੜੇ ਹਿੰਦੂ ਸਿੱਖ ਪਰਿਵਾਰ ਸੀਗੇ, ਕਿੱਥੇ ਉਹ ਦੂਜੇ ਸੂਬੇ 'ਚ ਲੱਗਦਾ, ਉੱਥੇ ਤੱਕ ਦੇ ਲੋਕਾਂ ਨੇ ਇਸ ਤਕਲੀਫ ਨੂੰ ਮਹਿਸੂਸ ਕੀਤਾ ਹੈ।
ਦੂਜੇ ਸੂਬੇ 'ਚ।
ਜਦੋਂ ਵੰਡ ਹੋਈ ਨਾ ਪੰਜਾਬ ਦੀ ਵਜ੍ਹਾ ਨਾਲ, ਕਿਉਂਕਿ ਪੰਜਾਬ ਭਾਰਤ ਦੀ ਰੀੜ੍ਹ ਦੀ ਹੱਡੀ ਸੀ ਉਸ ਵੇਲੇ। ਅੱਧਾ ਮੁਲਕ ਇੱਧਰ, ਅੱਧਾ ਇੱਧਰ, ਅਸੀਂ ਵਿੱਚ ਖੜ੍ਹੇ ਸੀ ਨਾ ਜੀ। ਅਸੀਂ ਜੋੜਿਆ ਹੋਇਆ ਸੀਗਾ ਇਸ ਅਖੰਡ ਭਾਰਤ ਨੂੰ। ਇਹ ਰੀੜ੍ਹ ਦੀ ਹੱਡੀ ਸੀਗੀ। ਇੱਧਰਲੇ ਪਾਸੇ ਵੀ ਓਨਾ ਹੀ ਮੁਲਕ ਸੀ, ਇੱਧਰਲੇ ਪਾਸੇ ਵੀ ਓਨਾ ਹੀ ਮੁਲਕ ਸੀ। ਤੇ ਪੰਜਾਬ ਨੂੰ ਤੋੜਨ ਨਾਲ ਕੀ ਨੁਕਸਾਨ ਹੋਇਆ?
ایدھرلے پاسے دا پورا ملک ساڈے ہتھوں نکل گیا۔ تے فیر جد ونڈی پئی، اس ملک دی نکڑ توں وی لوکاں نوں اجڑنا پیا، اس ملک دی نکڑ توں وی لوکاں نوں اجڑنا پیا۔ تسیں دلی جاؤ، میوات 'ਚ چلے ਜਾਓ، 47 ਦੇ جیہڑے اجاڑے نیں اوتھے تک اثر کیتے نیں، اوتھوں تک لوکاں نوں پاکستان جانا پیا۔ ایدھر چلے جاؤ راجستھان دے وچ۔
اپنیاں زندگیاں بچا بچا کے پیدل پیدل کداں نکلے ہون گے۔
اس لئی میں کل ملا کے گل ایہہ ہے کہ وی اس دکھانت دا اک دن ہونا چاہیدا۔ اوہ صرف اس لئی ہونا چاہیدا تاں کہ اسیں آؤن والی نسلاں نوں ایہہ دس سکیے کہ اسیں اس آزادی دا بہت وڈا مل دتا ہے اور اس مل نوں تارن توں بعد اسیں فیر اک بڑی ہمت دے نال اپنے رب تے یقین رکھ کے، اکال پرکھ تے یقین رکھ کے اسیں اک واری فیر میدان چ اترے ہاں۔ اسیں اک وار فیر اپنے آپ نوں سٹینڈ وی کیتا ہے، فیر اپنے آپ نوں وکست وی کیتا ہے اور فیر دیش دی جیہڑی ترقی ہے، دیش دی جیہڑی انتی ہے، اوہدے وچ وی اسیں سب توں وڈا یوگدان پاؤن والیاں چ شامل ہو گئے۔
ویسے تاں سوال میرے کول بہت سی، پر تہاڈا نماز دا سماں ہو گیا، تاں ضرور تہاڈا دھنواد کراں گا۔ تاں ضرور جیہڑے میرے سوال ہے، اوہ اگلی واری اسیں ضرور کنٹینیو کراں گے۔
بہت شکریہ۔
دھنواد جی تہاڈا۔
ਜੰਗ ਆਜ਼ਾਦੀ ਦੇ ਦੌਰਾਨ ਦਾ ਤੁਹਾਨੂੰ ਦੱਸਣਾ ਚਾਹੁੰਦਾ ਕਿ ਰੇਲਵੇ ਸਟੇਸ਼ਨਾਂ ਦੇ ਉੱਤੇ ਘੜੇ ਪਾਣੀ ਦੇ ਪਏ ਹੁੰਦੇ ਸੀਗੇ, ਲੇਕਿਨ ਅੰਗਰੇਜ਼ ਨੇ ਉਹਨਾਂ ਨੂੰ ਅਲੱਗ-ਅਲੱਗ ਕਰਕੇ ਨਾ ਉਹਨਾਂ ਤੇ ਪਾਣੀਆਂ ਤੇ ਨਾਮ ਲਿਖਵਾ ਦਿੱਤਾ, ਹਿੰਦੂ ਪਾਣੀ, ਮੁਸਲਮਾਨ ਪਾਣੀ। ਔਰ ਜਦੋਂ ਟ੍ਰੇਨ ਆਉਂਦੀ ਸੀ, ਬਾਕਾਇਦਾ ਇੱਕ ਹਿੰਦੂ ਨੂੰ ਮੁਲਾਜ਼ਮ ਨੂੰ ਬਿਠਾਉਂਦੇ ਸੀ ਮਟਕੇ ਤੇ, ਇੱਕ ਮੁਸਲਮਾਨ ਮੁਲਾਜ਼ਮ ਇੱਕ ਅਲੱਗ ਮਟਕੇ ਤੇ। ਉਹ ਆਵਾਜ਼ਾਂ ਮਾਰਦੇ ਹੁੰਦੇ ਸੀ ਵੀ ਹਿੰਦੂ ਪਾਣੀ ਪੀਓ, ਮੁਸਲਮਾਨ ਪਾਣੀ ਪੀਓ। ਤੇ ਮੇਰੇ ਪਰਦਾਦਾ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਪ੍ਰਥਮ ਜਿਹੜੇ ਹੈ ਪਹਿਲੇ, ਉਹਨਾਂ ਨੇ ਘਾਹ ਮੰਡੀ ਚੌਂਕ ਦੇ ਵਿੱਚ ਇੱਕ ਇਤਿਹਾਸਕ ਜਲਸਾ ਕੀਤਾ, ਜਿਹਦੇ 'ਚ ਸਾਰੇ ਮੁਸਲਮਾਨ, ਹਿੰਦੂ, ਸਿੱਖ ਵੀਰ ਇਕੱਠੇ ਹੋਏ ਤੇ ਕਹਿਣ ਲੱਗੇ ਕਿ ਯਾਰ, ਆਪਾਂ ਮੁਲਕ ਆਜ਼ਾਦ ਕਰਾਉਣਾ ਹੈ? ਤੇ ਹਾਂਜੀ ਕਰਾਉਣਾ। ਤੇ ਫਿਰ ਇੱਕੋ ਹੀ ਪਾਣੀ ਪੀਣਾ ਹੈ, ਮਟਕੇ ਤਾਂ ਤੋੜਨੇ ਪੈਣੇ। ਤੇ ਅੰਗਰੇਜ਼ ਦੀ ਸਾਜ਼ਿਸ਼ ਨੂੰ ਉਹਨਾਂ ਨੇ ਭਾਂਪਿਆ ਔਰ ਅੰਗਰੇਜ਼ ਇਹ ਸਮਝਦਾ ਸੀਗਾ, ਜਿੱਦਾਂ ਤੁਸੀਂ ਊਧਮ ਸਿੰਘ ਨੂੰ ਦੇਖਦੇ ਹੋ, ਹੋਰ ਵੀ ਸਾਡੇ ਮੁਲਕ ਦੇ ਜਿਹੜੇ ਜੱਦੋ-ਜਹਿਦ ਦੀ ਆਜ਼ਾਦੀ 'ਚ ਪੰਜਾਬ ਦੇ ਜਿਹੜੇ ਘੁਲਾਟੀ ਨੇ, ਅਗਰ ਤੁਸੀਂ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦੇ ਨਾਮ ਪੜ੍ਹੋਗੇ ਤੇ ਉਹਦੇ 'ਚ ਤੁਹਾਨੂੰ ਸਾਰੇ ਹੀ ਮਿਲਣੇ।
ਸਾਰੇ,
ਮੁਸਲਮਾਨ ਵੀ ਮਿਲਣੇ, ਹਿੰਦੂ ਵੀ ਮਿਲਣੇ, ਸਿੱਖ ਵੀ ਮਿਲਣੇ, ਦਲਿਤ ਭਰਾ ਵੀ ਮਿਲਣੇ, ਸਾਰੇ ਹੀ। ਉਹਦੇ 'ਚ ਤੁਹਾਨੂੰ ਇਹ ਨਹੀਂ ਹੋਊਗਾ ਵੀ ਕੋਈ ਇੱਕ ਕੌਮ ਦਾ ਬੰਦਾ ਜਿਹੜਾ ਹੈ, ਉਹ ਜੱਦੋ-ਜਹਿਦ ਦੀ ਆਜ਼ਾਦੀ ਦੇ ਵਿੱਚ ਅੱਗੇ ਹੈ ਤੇ ਦੂਜਾ ਉਹਦੇ ਨਾਲ ਨਹੀਂ ਹੈ। ਉੱਥੇ ਹਾਲਾਂਕਿ ਜਿਹੜਾ ਜਲਿਆਂਵਾਲੇ ਬਾਗ ਦਾ ਅਸਲ ਕਿੱਸਾ ਹੈ, ਉਹ ਡਾਕਟਰ ਸੈਫੁਦੀਨ ਕਿਚਲੂ ਨੂੰ ਅੰਗਰੇਜ਼ ਨੇ ਗ੍ਰਿਫਤਾਰ ਕਰ ਲਿਆ ਸੀ। ਸੈਫੁਦੀਨ ਕਿਚਲੂ ਦੀ ਰਿਹਾਈ ਦੇ ਲਈ ਉਹ ਮੂਵਮੈਂਟ ਜਿਹੜੀ ਹੈ ਸ਼ੁਰੂ ਕੀਤੀ ਗਈ ਔਰ ਉਹਦੇ 'ਚ ਸ਼ਹਿਰ ਦੇ ਹਿੰਦੂ, ਸਿੱਖ, ਮੁਸਲਮਾਨ ਬਰਾਬਰ ਜਿਹੜੇ ਹੈ ਉਹਦੇ ਵਿੱਚ ਜਿਹੜੇ
ਸਭ ਤੋਂ ਵੱਡੀ ਗੱਲ ਹੈ ਕਿ ਮੁਸਲਮਾਨ ਨੂੰ ਕਿਹਾ ਛੁਡਵਾਉਣ ਦੇ ਲਈ ਸਾਰੇ ਧਰਮ ਜਿਹੜੇ ਇਕੱਠੇ ਹੋਏ ਸੀ।
ਛੁਡਵਾਉਣ ਦੇ ਲਈ, ਔਰ ਇਹਦੇ 'ਚ ਬਹੁਤ ਘੱਟ ਲੋਕ ਇਹ ਵੀ ਨਹੀਂ ਜਾਣਦੇ ਕਿ ਉਸ ਵੇਲੇ ਲੁਧਿਆਣੇ ਦਾ ਇੱਕ ਮੁੰਡਾ ਐਸਪੀ ਸੀਗਾ ਪੰਜਾਬ ਪੁਲਿਸ 'ਚ, ਉਹਦਾ ਨਾਂ ਸੀ ਅਬਦੁਰ ਰਹਿਮਾਨ। ਉਹ ਉੱਥੇ ਹੈੱਡਕੁਆਰਟਰ ਸੀਗਾ ਅੰਮ੍ਰਿਤਸਰ ਪੁਲਿਸ ਦਾ, ਤੇ ਜਨਰਲ ਡਾਇਰ ਨੇ ਰਾਤ ਨੂੰ ਪਹਿਲਾਂ ਉਹਨੂੰ ਬੁਲਾਇਆ ਆਪਣੀ ਕੋਠੀ ਤੇ ਵੀ। ਉਹਨੇ ਕਿਹਾ ਵੀ ਇਹਨੂੰ, ਜਨਰਲ ਡਾਇਰ ਜਲੰਧਰ ਕੈਂਪ ਦੀ ਕੋਠੀ 'ਚ ਹੁੰਦਾ ਸੀਗਾ, ਤੇ ਜਦੋਂ ਅੰਮ੍ਰਿਤਸਰ ਗਿਆ ਤੇ ਇਹਨੇ ਪਹਿਲਾਂ ਉਹਨੂੰ ਆਪਣੇ ਉਹਦੇ 'ਚ ਬੁਲਾਇਆ ਕਿ ਵੀ ਸਵੇਰੇ ਗੋਲੀ ਚਲਾਣੀ ਹੈ। ਤੇ ਉਹ ਕਹਿੰਦਾ, ਇਹ ਕਿੱਦਾਂ ਹੋ ਸਕਦਾ ਹੈ ਕਿ ਮੈਂ ਨਿਹੱਥੇ ਲੋਕਾਂ ਤੇ ਗੋਲੀ ਚਲਾਵਾਂ?
ਗੋਲੀ ਚਲਾ ਦਾਂ।
ਉਹ ਵੀ ਪੰਜਾਬੀ ਸੀਗਾ। ਜੇ ਕੋਈ ਹੋਰ ਹੁੰਦਾ ਜਾਂ ਸ਼ਾਇਦ ਅਗਰ ਕੋਈ ਦੇਸੀ ਅਫਸਰ, ਜਿੱਦਾਂ ਪੰਜਾਬ ਦੇ ਕੁਝ ਮੁਸਲਮਾਨ, ਸਿੱਖ, ਹਿੰਦੂ ਵੀ ਤਾਂ ਅੰਗਰੇਜ਼ ਦੀ ਫੌਜਾਂ 'ਚ ਅਫਸਰ ਸੀਗੇ, ਅਗਰ ਉਹ ਗੋਲੀ ਚਲਾਉਂਦਾ ਤੇ ਫਿਰ ਇਹ ਮੂਵਮੈਂਟ ਸ਼ਾਇਦ ਇੰਨੀ ਨਾ ਵੱਧਦੀ, ਆਪਸ ਦੀ ਲੜਾਈ ਤਿਆਰ ਹੋ ਜਾਂਦੀ।
ਅਫਸਰ ਸੀ।
ਉਹਨੂੰ ਹਾਲਾਂਕਿ ਸਸਪੈਂਡ ਕੀਤਾ ਗਿਆ ਤੇ ਉਹਦੇ ਤੇ ਕੋਰਟ ਮਾਰਸ਼ਲ ਲਾਇਆ ਗਿਆ। ਇੱਕ ਐਸਪੀ ਰੈਂਕ ਦੇ ਬੰਦੇ ਨੂੰ ਸਾਰੀ ਜ਼ਿੰਦਗੀ, ਉਹਨਾਂ ਦਾ ਦੇਹਾਂਤ ਲੁਧਿਆਣਾ ਮੌਜਪੁਰਾ ਬਾਜ਼ਾਰ ਦੇ ਰਹਿਣ ਵਾਲੇ ਸੀਗੇ, ਇੱਥੇ ਹੋਇਆ। ਤੇ ਕਹਿਣ ਦਾ ਮਤਲਬ ਇਹ ਹੈ ਕਿ ਉਹਨੇ ਵੀ ਉੱਥੇ ਆਪਣੇ ਈਮਾਨ ਦਾ ਸਬੂਤ ਦਿੱਤਾ ਕਿ ਮੈਂ ਆਪਣੇ ਹੀ ਲੋਕਾਂ ਦੇ ਉੱਤੇ, ਜਿਹੜੇ ਕਿ ਇਹ ਹਥਿਆਰਬੰਦ ਨਹੀਂ ਨੇ, ਖਾਲੀ ਹੱਥ ਨੇ, ਮੈਂ ਉਹਨਾਂ ਤੇ ਗੋਲੀ ਨਹੀਂ ਚਲਾਉਣਾ ਚਾਹੁੰਦਾ। ਤੇ ਅੱਜ ਜਦੋਂ 15 ਅਗਸਤ ਦੇ ਦਿਨ ਆਉਂਦੇ ਨੇ, ਬਾਰਿਸ਼ਾਂ ਹੁੰਦੀਆਂ, ਮੈਂ ਕੱਲ੍ਹ ਪਰਸੋਂ ਵੀ ਬੈਠਾ ਸੋਚ ਰਿਹਾ ਸੀ ਇਹਨਾਂ ਬਾਰਿਸ਼ਾਂ ਨੂੰ ਦੇਖ ਕੇ, ਕਿਉਂਕਿ ਮੈਂ ਇਤਿਹਾਸ ਬਹੁਤ ਪੜ੍ਹਿਆ, ਬਹੁਤ ਲਿਖਿਆ ਲੁਧਿਆਣੇ ਤੇ, ਕਿਤਾਬ ਮੇਰੀ ਦਾਸਤਾਨ-ਏ-ਲੁਧਿਆਣਾ 10 ਸਾਲ ਚ ਮੁਕੰਮਲ ਹੋਈ। ਇਹ ਜਦ ਅਗਸਤ ਦੀਆਂ ਬਾਰਿਸ਼ਾਂ ਆਉਂਦੀਆਂ ਤੇ ਕਈ ਲੋਕੀ, ਠੀਕ ਹੈ, ਉਮਰ ਦੇ ਲਿਹਾਜ਼ ਨਾਲ ਇਹਨਾਂ ਤੋਂ ਲੁਤਫ ਅੰਦੋਜ਼ ਹੁੰਦੇ ਆ, ਮਜ਼ਾ ਲੈਂਦੇ ਆ ਕਿ ਸਾਵਣ ਦਾ ਮਹੀਨਾ ਆਇਆ ਹੈ। ਲੇਕਿਨ ਪੰਜਾਬੀਆਂ ਨੂੰ ਪੁੱਛੋ, ਇਹਨਾਂ ਬਾਰਿਸ਼ਾਂ 'ਚ ਅਸੀਂ ਆਪਣੇ ਧੀਆਂ ਪੁੱਤਾਂ ਤੋਂ ਵਿਛੜੇ ਹਾਂ। ਇਹਨਾਂ ਬਾਰਿਸ਼ਾਂ 'ਚ ਅਸੀਂ ਆਪਣੇ ਪੁਰਖਿਆਂ ਦੇ ਜਨਾਜ਼ੇ ਛੱਡ ਕੇ ਗਏ ਹਾਂ। ਇਹਨਾਂ ਬਾਰਿਸ਼ਾਂ 'ਚ ਅਸੀਂ ਆਪਣੇ ਜਨਮ ਸਥਾਨ ਨੂੰ ਛੱਡਿਆ। ਇਹਨਾਂ ਬਾਰਿਸ਼ਾਂ 'ਚ ਸਾਡੇ ਧਰਮ ਸਥਾਨ ਜਿੰਨੇ ਵੀ ਸੀ, ਚਾਹੇ ਉਹ ਮੁਸਲਮਾਨਾਂ ਦੇ ਸੀ, ਚਾਹੇ ਉਹ ਸਿੱਖਾਂ ਦੇ ਸੀ, ਭਾਵੇਂ ਹਿੰਦੂ ਭਰਾਵਾਂ ਦੇ ਸੀ, ਉਹ ਵੀਰਾਨ ਕਰ ਦਿੱਤੇ ਗਏ। ਇਹ ਉਹੀ ਬਾਰਿਸ਼ਾਂ ਨੇ ਜਿਨ੍ਹਾਂ ਦੇ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਨਾ ਅੰਤਮ ਸੰਸਕਾਰ ਦਾ ਮੌਕਾ ਮਿਲਿਆ, ਨਾ ਕਿਸੇ ਨੂੰ ਕਬਰ ਦੀ ਮਿੱਟੀ ਨਸੀਬ ਹੋਈ ਹੈ। ਇਸ ਗੱਲ ਨੂੰ ਅਸੀਂ ਭੁਲਾ ਨਹੀਂ ਸਕਦੇ ਕਿ 15 ਅਗਸਤ 1947 ਦੇ ਵਿੱਚ ਜੋ ਕੁਝ ਹੋਇਆ ਹੈ, ਉਸ ਦੁਖਾਂਤ ਨੂੰ, ਉਸ ਚੀਜ਼ ਨੂੰ, ਜਦ ਦੋ ਭਰਾ ਆਪਸ ਦੇ ਵਿੱਚ ਲੜ ਪਏ, ਜਦ ਇੱਕੋ ਹੀ ਜਗ੍ਹਾ ਤੇ ਸਦੀਆਂ ਤੋਂ ਰਹਿਣ ਵਾਲੇ, ਜਿਨ੍ਹਾਂ ਨੇ ਸ਼ੇਖ ਬਾਬਾ ਫਰੀਦੁੱਦੀਨ ਗੰਜ ਸ਼ਕਰ ਔਰ ਫਿਰ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਇੱਕ ਸਾਂਝ ਸ਼ੁਰੂ ਕੀਤੀ ਹੋਵੇ, ਜਿਸ ਸਾਂਝ ਨੂੰ ਕਦੀ ਮੁਗਲ ਸਾਮਰਾਜ ਨਹੀਂ ਤੋੜ ਸਕਿਆ, ਜਿਸ ਸਾਂਝ ਦੇ ਵਿੱਚ ਕਦੀ ਨਬੀ ਖਾਂ ਗਨੀ ਖਾਂ ਨਜ਼ਰ ਆਏ, ਕਦੀ ਪੀਰ ਬੁੱਧੂ ਸ਼ਾਹ ਨਜ਼ਰ ਆਏ, ਤੇ ਉਸ ਸਾਂਝ ਨੂੰ ਜਿਹੜੀ ਕਿ ਪਿਛਲੇ ਕਈ ਸੌ ਸਾਲਾਂ ਤੋਂ ਲਗਾਤਾਰ ਜਿਹੜੀ ਅੰਗਰੇਜ਼ ਦੇ ਸਾਹਮਣੇ ਵੀ ਇੱਕ ਮੈਂ ਸਮਝਦਾ ਹਾਂ ਕਿ ਲੋਹੇ ਦੀ ਕੰਧ ਬਣ ਕੇ ਖੜ੍ਹੀ ਰਹੀ, ਜਿਸ ਸਾਂਝ ਨੇ ਅੰਗਰੇਜ਼ ਨੂੰ ਭੱਜਣ ਤੇ ਮਜਬੂਰ ਕਰ ਦਿੱਤਾ। ਸਿਆਸਤਦਾਨਾਂ ਦੀ ਚਾਲਬਾਜ਼ੀਆਂ ਨੇ, ਸਿਆਸਤਦਾਨਾਂ ਦੇ ਆਪਣੇ ਮਫਾਦ ਨੇ, ਕਿਉਂਕਿ ਜਿਨ੍ਹਾਂ ਨੇ ਪਾਕਿਸਤਾਨ ਮੰਗਿਆ ਉਹ ਤਾਂ ਪੰਜਾਬੀ ਮੁਸਲਮਾਨ ਨਹੀਂ ਸੀ ਨਾ। ਮੁਹੰਮਦ ਅਲੀ ਜਿਨਾਹ ਪੰਜਾਬ ਦਾ ਰਹਿਣ ਵਾਲਾ ਨਹੀਂ ਸੀਗਾ। ਔਰ ਉਸ ਦੀ ਪਾਰਟੀ ਜਿਨ੍ਹਾਂ ਲੋਕਾਂ ਨੇ ਪਾਕਿਸਤਾਨ ਮੰਗਿਆ ਉਹ ਤਾਂ ਪੰਜਾਬੀ ਨਹੀਂ ਸੀਗੇ। ਤੇ ਇੱਥੇ ਵੀ ਜਿਹੜੇ ਲੋਕ ਇੱਥੇ ਰਹਿੰਦੇ ਸੀ, ਕਿਉਂਕਿ ਤੁਸੀਂ ਪੁਰਾਣੇ ਆਪਣੇ ਪੁਰਖਿਆਂ ਨੂੰ ਪੁੱਛੋ, ਜਿਹੜੇ ਹਿੰਦੂ ਸਿੱਖ ਅਜੇ ਮੌਜੂਦ ਨੇ ਆਪਣੇ ਪੰਜਾਬ 'ਚ ਜਾਂ ਪਾਕਿਸਤਾਨ 'ਚ, ਜਿਹੜੇ ਮੁਸਲਮਾਨ ਬੁੱਢੇ ਮੌਜੂਦ ਨੇ, ਬੁੱਢੀਆਂ ਮੌਜੂਦ ਨੇ, ਸਾਡੀਆਂ ਮਾਵਾਂ, ਉਹਨਾਂ ਨੂੰ ਕਦੀ ਪੁੱਛੋ ਤੇ ਉਹ ਕਹਿੰਦੇ ਵੀ ਸਾਨੂੰ ਤਾਂ ਐਂ ਲੱਗਦਾ ਸੀ ਵੀ ਸ਼ਾਇਦ 2-4 ਦਿਨ ਦੀ ਗੱਲ ਹੈ, ਥੋੜ੍ਹੇ ਹਾਲਾਤ ਖਰਾਬ ਹੋਏ ਨੇ, ਉਸ ਤੋਂ ਬਾਅਦ ਅਸੀਂ ਮੁੜ ਕੇ ਆਪਣੇ ਘਰਾਂ ਨੂੰ ਵਾਪਸ ਜਿਹੜਾ ਹੈ ਉਹ ਆਉਣਾ ਹੈ। ਲੇਕਿਨ ਉਹਨਾਂ ਭੋਲੇ ਲੋਕਾਂ ਨੂੰ ਇਹ ਪਤਾ ਨਹੀਂ ਸੀ ਕਿ ਤੁਸੀਂ اک ایسے سیاستدان ਦੀ ਭੇਂਟ ਚੜ੍ਹ ਗਏ ਹੋ ਜਿਹੜੇ ਨਾ ਓਧਰ ਨਾ ਇੱਧਰ, اوہ ਹਮੇਸ਼ਾ ਆਪਣੀ ਗੱਲ ਕਰਨਗੇ, ਉਹ ਇਨਸਾਨਾਂ ਦੀ ਜਿਹੜੀ ਗੱਲ ਹੈ ਉਹਨੂੰ ਅੱਗੇ ਨਹੀਂ ਰੱਖਣਗੇ।
ਮੈਂ ਉਹੀ ਪਹਿਲਾਂ ਪੁੱਛਿਆ ਸੀ ਵੀ ਇਸ ਦੇ ਪਿੱਛੇ ਕਾਰਨ ਕੀ ਰਿਹਾ, ਕੌਣ ਸੀਗਾ ਇਸ ਦੇ ਪਿੱਛੇ? ਵੀ ਗੱਲ ਹੈ ਵਾ, ਜਿਨ੍ਹਾਂ ਨੂੰ ਅਸਲ ਦੇ ਵਿੱਚ ਮੁਗਲ ਸਾਮਰਾਜ ਸੀ, ਉਹ ਨਹੀਂ ਅਲੱਗ ਕਰ ਪਾਏ, ਕਿਉਂਕਿ ਉਹ ਤਾਂ ਮੁਗਲਾਂ ਦਾ ਸਾਮਰਾਜ ਸੀਗਾ।
ਕਾਰਨ ਇੱਕੋ
ਫਿਰ ਇਹ ਅਲੱਗ ਕਿੱਦਾਂ ਹੋਏ?
ਜਿੱਥੇ ਤੱਕ ਮੈਂ ਹੁਣ ਤੱਕ ਪੜ੍ਹਿਆ, ਮੈਨੂੰ ਇਹ ਸਮਝ ਆਉਂਦਾ, ਜੋ ਕਾਰਨ ਮੈਂ ਸ਼ੁਰੂ 'ਚ ਤੁਹਾਡੇ ਨਾਲ ਗੱਲ ਕੀਤੀ ਕਿ ਪੰਜਾਬੀ ਘੱਟ ਗਿਣਤੀ ਹੋਣ ਦੇ ਬਾਵਜੂਦ ਮੋਢੀ ਬਣੇ ਰਹੇ। ਤੇ ਫਿਰ ਦੇਸ਼ ਦੇ ਬਹੁਤ ਸਾਰੇ ਸਿਆਸਤਦਾਨਾਂ ਨੂੰ ਇਹ ਗੱਲ ਸਪਸ਼ਟ ਹੋ ਗਈ ਸੀ ਕਿ ਅਗਰ ਪੰਜਾਬ ਦੇ ਟੁਕੜੇ ਨਹੀਂ ਕੀਤੇ ਜਾਣਗੇ ਤੇ ਦਿੱਲੀ ਦੀ ਰਾਜਗੱਦੀ ਤੇ ਸਿਆਸਤ 'ਚ ਪੰਜਾਬ ਦੇ ਲੋਕ ਹੀ ਉੱਤੇ ਬੈਠਣ। ਅਗਰ ਪੰਜਾਬੀਆਂ ਨੂੰ ਅਲੱਗ ਨਹੀਂ ਕੀਤਾ ਗਿਆ, ਅਗਰ ਪੰਜਾਬ ਦੇ ਟੁਕੜੇ ਨਹੀਂ ਕੀਤੇ ਗਏ, ਤੇ ਫਿਰ ਇਹ ਪੂਰੇ ਦੇਸ਼ ਨੂੰ, ਇਹ ਦੇਸ਼ ਨੂੰ ਇਨਸਾਫ ਦੀ, ਡੈਮੋਕ੍ਰੇਸੀ ਦਾ ਪਾਠ ਪੜ੍ਹਾਉਣਗੇ।
ਤੇ ਇਹ ਦੁਨੀਆ ਤੇ ਰਾਜ
ਫਿਰ ਇਹ ਗੁੰਡਾਗਰਦੀ ਦਾ ਰਾਜ ਜਿਹੜਾ ਹੈ, ਜਿਹੜਾ ਸਮੇਂ-ਸਮੇਂ ਸਿਰ ਕਈ ਵਾਰੀ ਸਥਾਪਤ ਹੋ ਜਾਂਦਾ ਹੈ, ਜਿਹਦੇ 'ਚ ਧਾਰਮਿਕ ਕੱਟੜਵਾਦ ਵੀ ਹੁੰਦਾ ਹੈ, ਜਿਹਦੇ 'ਚ ਦੰਗੇ ਵੀ ਹੁੰਦੇ ਆ, ਜਿਹਦੇ 'ਚ ਫਸਾਦ ਵੀ ਹੁੰਦੇ ਆ, ਜਿਹਦੇ 'ਚ ਇੱਕ ਦੂਜੇ ਦੀ ਧੀਆਂ ਭੈਣਾਂ ਦੀ ਇੱਜ਼ਤ ਵੀ ਲੁੱਟੀ ਜਾਂਦੀ ਹੈ। ਤੇ ਉਹਨਾਂ ਨੂੰ ਇਹ ਸੀਗਾ ਵੀ ਅਗਰ ਪੰਜਾਬੀ ਵਜੂਦ ਦੇ ਵਿੱਚ ਰਹਿੰਦੇ ਆ, ਹੁਣ ਉਹ ਪੰਜਾਬੀ ਚਾਹੇ ਸਿੱਖ ਨੇ, ਚਾਹੇ ਮੁਸਲਮਾਨ ਨੇ, ਚਾਹੇ ਹਿੰਦੂ ਨੇ, ਇਹਨਾਂ ਤਿੰਨਾਂ ਚੋਂ ਕੋਈ ਹੋਣ, ਉਹਨੂੰ ਇਹ ਸੀਗਾ ਵੀ ਅਗਰ ਇਹ ਤਾਕਤਵਰ ਲੋਕ ਜਿਹੜੇ ਨੇ, ਐਡਾ ਵੱਡਾ ਸਟੇਟ, ਐਡਾ ਵੱਡਾ ਸੂਬਾ ਜਿਹੜਾ ਹੈ, ਅਗਰ ਇਹ ਰਿਹਾ, ਸਾਡੀ ਸਿਆਸਤ ਤਾਂ ਖਤਮ ਹੋ ਜਾਊਗੀ। ਸਾਡੀ ਵਿਧਾਨ ਸਭਾ 'ਚ ਜਾਂ ਪਾਰਲੀਮੈਂਟ 'ਚ ਸਿਆਸਤ ਨਹੀਂ ਨਜ਼ਰ ਆਣੀ, ਫਿਰ ਤਾਂ ਪੰਜਾਬੀਆਂ ਦਾ ਗਲਬਾ ਜਿਹੜਾ ਹੈ ਉਹ ਨਜ਼ਰ ਆਏਗਾ। ਮੈਂ ਇਹ ਸਮਝਦਾ ਹਾਂ, ਜਿੱਥੇ ਤੱਕ ਹੁਣ ਤੱਕ ਇਤਿਹਾਸ ਨੂੰ ਮੈਂ ਪੜ੍ਹਦਾ ਹਾਂ, ਕਿ ਉਸ ਵੇਲੇ ਦੇ ਜਿਹੜੇ ਮਫਾਦ ਪਰਸਤ ਲੀਡਰ ਸੀਗੇ ਉਹ ਤੇ ਅੰਗਰੇਜ਼, ਉਹ ਦੋਨੋਂ ਇਹ ਚਾਹੁੰਦੇ ਸੀਗੇ ਕਿ ਭਾਰਤ ਦੇ ਵਿੱਚ ਕੁਝ ਐਸਾ ਪਾੜ ਪਾਇਆ ਜਾਵੇ ਕਿ ਜਿਹਦੇ ਨਾਲ ਉਹਨਾਂ ਦੇ ਤਾਂ ਉੱਲੂ ਸਿੱਧੇ ਹੋ ਜਾਣ ਔਰ ਸਦੀਆਂ ਤੱਕ ਜਿਹੜਾ ਹੈ ਅਸੀਂ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋਣ ਦੇ ਕਾਬਲ ਨਾ ਬਣ ਸਕੀਏ। ਲੇਕਿਨ ਅਗਰ ਅਸੀਂ ਹੁਣ ਇਤਿਹਾਸ ਨੂੰ ਦੇਖਦੇ ਹਾਂ, 1947 ਦਾ ਜਿਹੜਾ ਦੁਖਾਂਤ ਪੰਜਾਬ ਦੇ ਉੱਤੇ ਗੁਜ਼ਰਿਆ, ਅੱਜ ਕੱਲ੍ਹ ਆਹ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ, ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਇਹਨਾਂ ਬਾਰਿਸ਼ਾਂ ਦੇ ਵਿੱਚ 1947 'ਚ ਕਹਿਤ ਪੈ ਗਿਆ ਸੀਗਾ। ਇਹਨਾਂ ਬਾਰਿਸ਼ਾਂ 'ਚ ਲੋਕਾਂ ਨੂੰ ਪਾਣੀ ਪੀਣ ਨੂੰ ਨਹੀਂ ਮਿਲ ਰਿਹਾ ਸੀ। ਇਹਨਾਂ ਬਾਰਿਸ਼ਾਂ ਦੇ ਵਿੱਚ ਹੀ ਲੋਕ ਜਿਹੜੇ ਪਾਕਿਸਤਾਨ ਗੱਡੀਆਂ 'ਚ ਭਰ ਕੇ ਜਾ ਰਹੇ ਸੀਗੇ, ਉੱਥੇ ਸਿਰਫ ਉਹਨਾਂ ਦੀਆਂ ਜਨਾਜ਼ੇ ਪਹੁੰਚਦੇ ਸੀ। ਇਹਨਾਂ ਬਾਰਿਸ਼ਾਂ 'ਚ ਪਾਕਿਸਤਾਨ ਤੋਂ ਜਿਹੜੇ ਹਿੰਦੂ ਸਿੱਖ ਰੇਲ ਗੱਡੀਆਂ 'ਚ ਆ ਰਹੇ ਸੀ, ਇੱਥੇ ਉਹਨਾਂ ਦੀਆਂ ਸਿਰਫ ਲਾਸ਼ਾਂ ਹੀ ਲਾਹੀਆਂ ਜਾਂਦੀਆਂ ਸੀ, ਜਿੰਦਾ ਬੰਦੇ ਨਹੀਂ ਉਤਰੇ ਗਏ। ਕਈ ਕਈ ਪਰਿਵਾਰ ਜਿਨ੍ਹਾਂ ਦੇ 20-20, 25-25 ਜੀਅ ਸੀ, ਉਹਨਾਂ ਚੋਂ ਇੱਕ ਇੱਕ ਬੰਦਾ ਹੀ ਬਚਿਆ। ਬਹੁਤ ਸਾਰੇ ਪਰਿਵਾਰ ਐਸੇ ਗੁਜ਼ਰੇ ਹੈ ਜਿਨ੍ਹਾਂ ਦੀਆਂ ਬੇਟੀਆਂ ਜਵਾਨ ਜਿਹੜੀਆਂ ਗਵਾਚ ਗਈਆਂ ਇਹਨਾਂ ਹੱਲਿਆਂ ਦੇ ਦੌਰਾਨ, ਜਿਨ੍ਹਾਂ ਦੇ ਪੁੱਤ ਗਵਾਚ ਗਏ, ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਗਏ ਕਿੱਥੇ ਗਏ। ਉਹਨਾਂ ਦੀ ਕੋਈ ਗਿਣਤੀ ਨਹੀਂ, ਕੋਈ ਅੱਜ ਤੱਕ ਉਹਨਾਂ ਦੇ ਉੱਤੇ ਕੋਈ ਸਰਵੇ ਹੀ ਨਹੀਂ ਹੋਇਆ। ਅੱਜ ਤੱਕ ਕੋਈ ਇਹ ਗਿਣਤੀ ਇਕੱਠੀ ਨਹੀਂ ਕੀਤੀ ਗਈ ਵੀ ਕੌਣ ਕਿੱਥੋਂ ਤੁਰਿਆ, ਕਿੱਥੇ ਮਾਰਿਆ ਗਿਆ, ਕਿੱਥੇ ਪਹੁੰਚਿਆ, ਮਾਰਨ ਵਾਲੇ ਲੋਕ ਕੌਣ ਸੀ। ਅਗਰ ਤੁਸੀਂ ਪੰਜਾਬੀਆਂ ਨੂੰ ਪੁੱਛਦੇ ਹੋ, ਮੁਸਲਮਾਨਾਂ ਨੂੰ, ਸਿੱਖਾਂ ਨੂੰ ਜਾਂ ਹਿੰਦੂਆਂ ਨੂੰ, ਕੌਣ ਹੈ ਮਾਰਨ ਵਾਲੇ, ਉਹ ਇਹ ਦੱਸਦੇ ਵੀ ਸਾਡੇ ਪਿੰਡ ਵਾਲਾ ਤਾਂ ਕੋਈ ਨਹੀਂ ਸੀ। ਤੁਸੀਂ ਜਿੰਨੀਆਂ ਕਹਾਣੀਆਂ ਅੱਜ ਤੱਕ ਇਕੱਠੀਆਂ ਕਰ ਲਓਗੇ ਤੇ ਇਹਦਾ ਮਤਲਬ ਕਿ ਜਦੋਂ ਪੰਜਾਬ ਦੇ ਵਿੱਚ ਵੰਡ ਪਾਈ ਗਈ ਤੇ ਉਸ ਵੰਡ ਦੇ ਪਿੱਛੇ ਵੀ ਪ੍ਰੀ ਪਲਾਨ ਦਿਮਾਗ